इधर धरी थी वो भी, उस टाइम तो न्यूरी थी वो।
ठेकेदार ने बोला।
ਨਾਲ ਬੰਨ ਲਓ ਵੀ ਸੋਨੂੰ। ਬੋਲਦੇ ਰੱਸੀਆਂ ਬੰਨ ਬੰਨ ਰੱਖੋ ਇੱਧਰ। ਹੋਰ ਬੰਨੋ ਨਾ ਫਿਰ ਤੋੜੇਗਾ।
ਤੁਹਾਡਾ?
ਗੁਰਜਿੰਦਰ ਸਿੰਘ ਜੀ।
ਕਿਹੜਾ ਪਿੰਡ ਹੈ ਤੁਹਾਡਾ?
ਕੁਦਨੀ ਜੀ।
ਕੀ ਹਾਲਾਤ ਨੇ ਘੱਗਰ ਦੇ?
ਵੀਰ, ਮਾੜੇ ਹਾਲਾਤ ਨੇ। ਇੱਥੇ ਕੋਈ ਮੁਲਾਜ਼ਮ ਨਹੀਂ ਹੈ, ਨਾ ਕੋਈ ਪ੍ਰਸ਼ਾਸਨ ਦਾ ਇੱਥੇ ਕੋਈ ਬੰਦਾ ਹੈਗਾ। ਇੱਥੇ ਲੋਕ ਆਪ ਹੀ ਲੱਗੇ ਹੋਏ ਨੇ। ਬਹੁਤ ਮਾੜੇ ਹਾਲਾਤ ਨੇ ਇੱਥੇ ਵੀ।
ਟਰੈਕਟਰ ਤੋਂ ਦੇ ਜਾਓ ਤੇ ਦੇਣਾ ਹੈ ਸਮਾਨ ਤੋਂ।
ਹੁਣ ਕਿਹੜੇ ਕਿਹੜੇ ਪੰਚਾਇਤਾਂ, ਕਿਹੜੇ ਕਿਹੜੇ ਲੋਕ ਤੁਹਾਡੇ ਨਾਲ ਜੁੜੇ ਹੋਏ ਨੇ?
ਵੀਰ, ਰਾਮਪੁਰੇ ਦੀ ਪੰਚਾਇਤ ਹੈ, ਕੁਦਨੀ ਦੀ, ਤਕਰੀਬਨ ਲਵੇ ਲਵੇ ਲੋਕ ਪਿੰਡਾਂ ਦੇ ਸਾਰੇ ਲੋਕ ਨੇ ਇੱਥੇ ਵੀ। ਇੱਥੇ ਹੋਰ ਪ੍ਰਸ਼ਾਸਨ ਦਾ ਕੋਈ ਵੀ ਬੰਦਾ ਨਹੀਂ ਹੈਗਾ ਇੱਥੇ ਕੋਈ।
ਜਿਹੜੇ ਬੰਨ ਕਮਜ਼ੋਰ ਨੇ?
ਵੀ ਮਾੜੀ ਹਾਲਾਤ ਹੈ ਸਾਰੇ ਬੰਨਾਂ ਦੀ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜੀ ਪ੍ਰਵਿੰਦਰ ਸਿੰਘ ਔਰ ਮੇਰਾ ਪਿੰਡ ਹੈ ਰਾਮਪੁਰਾ ਗੁੱਜਰਾਂ।
ਤੇ ਘੱਗਰ ਦੇ ਕਿਹੋ ਜਿਹੇ ਹਾਲਾਤ ਨੇ ਇਸ ਟਾਈਮ?
ਘੱਗਰ ਇਸ ਟਾਈਮ ਖਤਰੇ ਦੇ ਨਿਸ਼ਾਨ ਤੋਂ ਵੀ ਓਵਰ ਚੱਲਦਾ ਪਿਆ, ਵੀ ਬਿਲਕੁਲ ਖਤਰਾ ਹੈ।
ਕੀ ਪ੍ਰਸ਼ਾਸਨ ਨੇ ਪਹਿਲਾਂ ਕੋਈ ਗੌਰ ਨਹੀਂ ਕੀਤੀ?
ਪ੍ਰਸ਼ਾਸਨ ਨੇ ਟਾਈਮ ਤੇ ਆ ਕੇ ਹੁਣ ਗੌਰ ਕਰਨ ਲੱਗ ਰਿਹਾ। ਹੁਣ ਕੀ ਗੌਰ ਕਰੀ ਦਾ ਕੀ ਫਾਇਦਾ ਹੈ? ਹੁਣ ਤੇ ਪਿੰਡ ਰਾਮਪੁਰਾ ਹੈ, ਜਿਵੇਂ ਕੁਦਨੀ ਹੈ ਜਾਂ ਹਾਂਡਾ, ਸਾਰੇ ਪਿੰਡ ਅਸੀਂ ਪੂਰੇ ਉਹਦੇ ਤੇ ਡਿਊਟੀ ਦਿੰਦੇ ਪਏ ਹਾਂ, ਰਾਖੀ ਰੱਖਦੇ ਪਏ ਹਾਂ, ਬੰਨ੍ਹ ਪੱਕੇ ਕਰਦੇ ਪਏ ਹਾਂ, ਹੁਣ ਬੋਰੇ ਲਾਉਣ ਲੱਗ ਰਹੇ ਹਾਂ। ਹੁਣ ਪ੍ਰਸ਼ਾਸਨ ਦਾ ਕੋਈ ਐਡਾ ਕੋਈ ਸਹਾਇਤਾ ਵਾਲਾ ਕੰਮ ਨਹੀਂ ਹੈ। ਜੇ ਕੋਈ ਪੰਚਾਇਤਾਂ ਸਾਡੀਆਂ ਕੰਮ ਕਰਾਉਣ ਲੱਗ ਰਹੀਆਂ ਨੇ, ਨਾ ਕੋਈ ਖਰਚਾ, ਨਾ ਪਾਣੀ, ਨਾ ਤੇਲ। ਤੇਲ ਅਸੀਂ ਪੱਲੋਂ ਫੂਕਦੇ ਪਏ ਹਾਂ ਸਾਰੇ।
ਡਰੇਨੇਜ ਵਿਭਾਗ ਵੱਲੋਂ ਕੋਈ ਵੀ ਤੁਹਾਡੇ ਕੋਲ ਅਫਸਰ ਨਹੀਂ ਆਇਆ?
ਅਫਸਰ ਆਏ ਨੇ ਕੱਲ ਰਾਤ, ਐਵੇਂ ਅਸੀਂ ਸਾਰੀ ਰਾਤ ਇੱਥੇ ਸੀ, ਦੋ ਐਕਸੀਅਨ ਤੇ ਐਸਡੀਓ ਰਾਤ ਆਏ ਨੇ ਮੈਨੂੰ ਇੱਥੇ ਰਾਤ ਨੂੰ, ਪਰ ਪੰਚਾਇਤ ਵਿਚਾਰੀ ਆਪਦੇ ਲੈਵਲ ਦੀ ਲੇਬਰ ਬੁਲਾਉਣ ਲੱਗ ਰਹੀ ਜਿਹੜੀ ਨਾਲ, ਬਾਕੀ ਪਿੰਡ ਦੇ ਲੋਕ ਬਹੁਤ ਸਹਾਇਤਾ ਕਰਦੇ ਨੇ।
ਇਸ ਟਾਈਮ ਜਿਹੜਾ ਤੁਸੀਂ ਕੀ ਕਰ ਰਹੇ ਹੋ?
ਇਸ ਟਾਈਮ ਬਾਈ ਆ ਬੰਨ ਖੁਰਨ ਲੱਗ ਰਿਹਾ, ਮੇਰੇ ਪਿੱਛੇ ਜਿਹੜਾ ਬੰਨ ਇਹ ਖੁਰਦਾ ਪਿਆ, ਦਰਖਤ ਲਾ ਕੇ ਰੋਕਣ ਲੱਗ ਰਿਹਾ। ਹੁਣ ਥੈਲਿਆਂ ਦਾ 40 ਫੁੱਟ 50 ਫੁੱਟ ਨੀਵਾਂ ਹੈ, ਥੈਲੇ ਰੋਕਦੇ ਨੇ ਕਿ ਤਾਂ ਦਰਖਤ ਲਾ ਕੇ ਰੋਕਣ ਲੱਗ ਰਹੇ ਹਾਂ। ਦਰਖਤਾਂ ਦੀਆਂ ਜਿਹੜੇ ਟਾਹਣੇ ਨੇ ਮੋਟੇ, ਇਹਦੇ ਨਾਲ ਰੋਕਣ ਲੱਗ ਰਹੇ ਹਾਂ।
ਇੱਧਰ ਹੋ ਜਾਓ ਸਾਰੇ। ਮੇਰੀ ਗੱਲ ਉਹ ਇੱਥੇ 15-20 ਮਿੰਟ ਹੋ ਗਏ ਕਹਿੰਦੇ ਨੂੰ ਸਾਰਿਆਂ ਨੂੰ, ਜਾਂ ਤਾਂ ਉੱਧਰ ਵਗ ਜਾ।
ਇੱਥੇ ਹੁਣ
ਸਾਨੂੰ ਓਏ, ਉਹ ਮਿੱਟੀ ਖੁਰਨ ਲੱਗ ਗਈ ਯਾਰ, ਇੱਥੇ ਟਾਹਣੀਆਂ ਡੇਗ।
ਉੱਥੋਂ ਬੁਲਾ ਦੇ ਉਹਨਾਂ ਚੋਂ ਕਿਸੇ ਨੂੰ।
ਵਕੀਲ ਸਾਹਿਬ ਜੀ, ਆਪਣੇ ਕੀ ਹਾਲਾਤ ਨੇ ਘੱਗਰ ਦੇ?
ਮੈਂ ਵਕੀਲ ਸਿੰਘ ਮਸ਼ਾਲ ਰਾਮਪੁਰਾ ਗੁੱਜਰਾਂ ਜੀ। ਹਾਲਾਤ ਜਿਹੜੇ ਨੇ ਬਹੁਤ ਨਾਜ਼ੁਕ ਬਣੇ ਹੋਏ ਨੇ ਜੀ। ਥਾਂ ਥਾਂ ਦੇ ਉੱਤੇ ਜਿਹੜੇ ਢਿੱਗਾਂ ਡਿੱਗ ਰਹੀਆਂ ਨੇ ਤੇ ਬੰਨ੍ਹ ਟੁੱਟਣ ਦੀ ਕਗਾਰ ਤੇ ਨੇ। ਸਾਡੇ ਨੌਜਵਾਨ ਪਿੰਡਾਂ ਦੇ ਵਿੱਚੋਂ ਆ ਕੇ, ਆਪ ਮੁਹਾਰੇ ਪਿੰਡਾਂ ਦੇ ਵਿੱਚੋਂ ਆ ਕੇ ਇਹਦੀ ਮੁਸਤੈਦੀ ਕਰ ਰਹੇ ਨੇ। ਕੋਈ ਦਰਖਤ ਵੱਢ ਵੱਢ ਕੇ, ਡੇਗ ਡੇਗ ਕੇ ਗੱਟੇ। ਇਕੱਲੇ ਸਾਡੇ ਕੋਲ ਇੱਥੇ ਨਰੇਗਾ ਵਾਲੇ ਵਰਕਰ ਜ਼ਰੂਰ ਨੇ, ਉਹ ਵੀ ਜਿਹੜੇ ਤੁਸੀਂ ਦੇਖ ਸਕਦੇ ਹੋ ਕਿ ਜ਼ਿਆਦਾ ਨੌਜਵਾਨ ਨਹੀਂ, ਉਹ ਵੀ ਬਜ਼ੁਰਗ ਅਵਸਥਾ ਵਿੱਚ ਹੀ ਨੇ। ਪਰ ਸਾਡੀ ਬੇਨਤੀ ਇਹ ਹੈ ਵੀ ਇਹ ਲੋਕਾਂ ਨੂੰ ਬਚਾਉਣ ਵਾਸਤੇ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਇੱਥੇ ਕੋਈ ਜਾਲ ਦਾ ਇੰਤਜ਼ਾਮ, ਕੋਈ ਹੋਰ ਸਿਸਟਮ ਹੋਣਾ ਚਾਹੀਦਾ ਕਿ ਇੱਥੇ ਅਫਸਰਸ਼ਾਹੀ ਦੇ ਨਾਲ ਖੜ੍ਹ ਕੇ ਕੋਈ ਜਿਹੜਾ ਬੰਨ੍ਹ ਆ, ਤੁਸੀਂ ਦੇਖ ਸਕਦੇ ਹੋ ਜੀ ਕਿਵੇਂ ਢਿੱਗਾਂ ਡਿੱਗ ਰਹੀਆਂ ਨੇ। ਇਹ ਕਿੱਥੋਂ ਬਚੂਗਾ ਜੀ? ਜਦੋਂ ਜੇ ਥੋੜ੍ਹਾ ਜਿਹਾ ਵੀ ਪਾਣੀ ਵੱਧ ਜਾਂਦਾ ਹੈ ਤਾਂ ਬਹੁਤ ਮੁਸ਼ਕਲਾਤ ਖੜ੍ਹੀ ਹੋ ਜਾਣੀ ਹੈ। ਇਹ ਸਾਡੇ ਕਿਸਾਨ ਭਰਾ ਵੱਖ-ਵੱਖ ਪਿੰਡਾਂ ਤੋਂ ਆ ਕੇ ਲੱਗੇ ਹੋਏ ਨੇ, ਪਰ ਇੱਥੇ ਦੇਖ ਲਓ ਤੁਸੀਂ, ਕੋਈ ਵੀ ਅਧਿਕਾਰੀ ਦਿਸ ਨਹੀਂ ਰਿਹਾ ਜੀ। ਤੇ ਜਿਹੜੇ ਸਾਡੇ ਇੱਥੇ ਵੱਖ-ਵੱਖ ਸੰਸਥਾਵਾਂ ਨੇ, ਧਾਰਮਿਕ ਸੰਸਥਾਵਾਂ ਨੇ, ਜਿਵੇਂ ਲੰਗਰ ਲਾਏ ਹੋਏ ਨੇ ਲੋਕਾਂ ਨੇ ਆ ਕੇ, ਹੋਰ ਹਰ ਤਰ੍ਹਾਂ ਦੀ ਮਦਦ ਵਾਸਤੇ ਜਿਹੜੇ ਪ੍ਰਾਈਵੇਟ ਲੋਕ ਨੇ ਜਾਂ ਸੰਸਥਾਵਾਂ ਦੇ ਲੋਕ ਨੇ, ਉਹ ਜ਼ਰੂਰ ਆ ਰਹੇ ਨੇ, ਪਰ ਇੱਥੇ ਦੂਸਰਾ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਨਜ਼ਰ ਨਹੀਂ ਆਉਂਦਾ। ਸਾਡੀ ਹੱਥ ਜੋੜ ਬੇਨਤੀ ਹੈ ਕਿ ਇਲਾਕੇ ਨੂੰ ਬਚਾਉਣ ਵਾਸਤੇ, ਪਹਿਲਾਂ ਹੀ ਬਹੁਤ ਪੀੜਤ ਨੇ, ਜਿਹੜਾ 2023 ਦੇ ਵਿੱਚ ਫਲੱਡ ਆਇਆ ਸੀ, ਉਹਦੇ ਤੋਂ ਹੀ ਅਜੇ ਕਿਸਾਨ ਜਿਹੜੇ ਆ ਸਦਮੇ ਚੋਂ ਬਾਹਰ ਨਹੀਂ ਨਿਕਲੇ, ਕਰਜ਼ੇ ਚੋਂ ਬਾਹਰ ਨਹੀਂ ਨਿਕਲੇ। ਸਾਡੀ ਪ੍ਰਸ਼ਾਸਨ ਨੂੰ ਹੱਥ ਜੋੜ ਬੇਨਤੀ ਹੈ ਕਿ ਇਹਦੇ ਵੱਲ ਖਾਸ ਧਿਆਨ ਦਿੱਤਾ ਜਾਵੇ। ਅਸੀਂ ਇਹ ਜਿਹੜਾ ਮੂਣਕ ਟੋਹਾਣਾ ਰੋਡ ਦੋਨੋਂ ਪਾਸੇ ਜੀ, ਫੂਲ ਤੇ ਘਮੂਰ ਘਾਟ ਗਨੌਟੇ ਵਾਲੇ ਪਾਸੇ, ਰਾਮਪੁਰਾ ਕੁਦਨੀ ਹਾਂਡੇ ਵਾਲੇ ਪਾਸੇ ਜਿਹੜੇ ਬੰਨ੍ਹ ਨੇ ਬਿਲਕੁਲ ਕਮਜ਼ੋਰ ਨੇ ਜੀ। ਤੁਸੀਂ ਦੇਖ ਰਹੇ ਹੋ ਕਿਵੇਂ ਢਿੱਗਾਂ ਡਿੱਗ ਰਹੀਆਂ ਨੇ ਜੀ। ਸੋ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇੱਧਰ ਖਾਸ ਧਿਆਨ ਦੇ ਕੇ ਲੋਕਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਬਹੁਤ ਬਹੁਤ ਧੰਨਵਾਦ ਜੀ। ਇਹਦਾ ਵੀ
ਛਾਪ ਦਾ ਜੀ।
ਕੀ ਹੈ ਮੈਂ ਜਿੱਦਾਂ ਰੱਖ
ਘੰਟਾ ਦੇ ਕੇ ਸਵੇਰੇ ਆ ਕੇ ਬੈਠਾ, ਸ਼ਾਮ ਨੂੰ ਜਾਂਦਾ, ਇਹਨੇ ਦੇ ਵੀ ਸੌਣਾ ਹੈ ਘਰੇ ਜਾ ਕੇ ਫਿਰ।
ਹੋਰ ਕਰ ਬਾਈ, ਉਹ ਥੱਲੇ ਜਾਏਗਾ। ਉਹ ਬਹੁਤ ਹੈ, ਇੰਨੀ ਕੁ ਕੱਟੀ ਸੀ ਪਹਿਲਾਂ ਵੀ।
ਇਹ ਤਾਂ ਫਿਰ ਦੇਖੀ ਜਾਏਗੀ ਯਾਰ। ਤਾਰ ਬੰਨੋ।
ਕੀ ਨਾਮ ਹੈ ਤੁਹਾਡਾ ਜੀ?
ਨਿਰਮਲ ਸਿੰਘ ਹੈ ਜੀ।
ਕੀ ਤੁਸੀਂ ਕੰਮ ਕਰ ਰਹੇ ਹੋ ਇਸ ਟਾਈਮ?
ਸੇਵਾ ਜੀ, ਜੋ ਵੀ ਇਹ ਥੈਲੇ ਭਰ ਦਈਏ ਮਿੱਟੀ ਮੁੱਟੀ ਕੇ ਜੀ, ਇਹੀ ਸੇਵਾ ਕਰ ਰਹੇ ਹਾਂ ਜੀ। ਆਹ ਟਰੈਲੀਆਂ ਭਰ ਦਿੰਦੇ ਹਾਂ, ਰੇਹੜੀਆਂ ਭਰ ਦਿੰਦੇ ਹਾਂ ਜੀ ਮਿੱਟੀ ਦੀਆਂ।
ਪ੍ਰਸ਼ਾਸਨ ਵੱਲੋਂ ਕੋਈ ਸਹਿਯੋਗ ਨਹੀਂ?
ਇਹ ਨਹੀਂ ਪਤਾ ਜੀ, ਅਸੀਂ ਤਾਂ ਹੁਣ ਸਵੇਰੇ ਦੇ ਆ ਕੇ ਸੇਵਾ ਤੇ ਲੱਗ ਰਹੇ ਹਾਂ ਜੀ।
ਕੀ ਨਾਮ ਹੈ ਤੁਹਾਡਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੂਬੇਦਾਰ ਮੇਜਰ ਸਾਧਾ ਸਿੰਘ, ਪਿੰਡ ਰਾਮਪੁਰ ਗੁੱਜਰਾਂ, ਤਹਿਸੀਲ ਮੂਣਕ, ਡਿਸਟ੍ਰਿਕਟ ਸੰਗਰੂਰ। ਇਹ ਲੰਗਰ ਰਾਮਪੁਰ ਗੁੱਜਰਾਂ ਅਤੇ ਨੇੜੇ ਤੇੜੇ ਦੇ ਪਿੰਡਾਂ ਦੇ ਸਹਿਯੋਗ ਨਾਲ ਇਹ ਲੰਗਰ ਸੇਵਾ ਚੱਲ ਰਹੀ ਹੈ। ਜੋ ਵੀ ਇੱਥੇ ਮਨਰੇਗਾ ਵਾਲੇ ਜਾਂ ਆਪਣੇ ਮਨ ਮਰਜ਼ੀ ਨਾਲ ਜੋ ਖੁਸ਼ੀ ਨਾਲ ਕੰਮ ਕਰਦੇ ਨੇ, ਉਹਨਾਂ ਦੇ ਲੰਗਰ, ਚਾਹ, ਪਾਣੀ, ਰੋਟੀ, ਸਭ ਕੁਝ ਇੱਥੇ ਬੰਦੋਬਸਤ ਚੱਲ ਰਿਹਾ ਹੈ। ਤੇ ਜਦੋਂ ਤੱਕ ਇਹ ਪਾਣੀ ਦਾ ਸਿਸਟਮ ਸੈੱਟ ਨਹੀਂ ਹੁੰਦਾ, ਉਦੋਂ ਤੱਕ ਐਂ ਹੀ ਲੰਗਰ ਚੱਲੂਗਾ। ਲੋਕਾਂ ਦੇ ਸਹਿਯੋਗ ਨਾਲ, ਕੁਦਨੀ, ਹਾਂਡਾ, ਗਨੌਟਾ, ਸਾਰੇ ਪਿੰਡਾਂ ਦਾ ਸਹਿਯੋਗ ਹੈ ਭਾਈ। ਨੱਕੇ ਬੰਦ, ਗੌਰਮਿੰਟ ਕੁਛ ਨਹੀਂ ਕਰਦੀ। ਗੌਰਮਿੰਟ ਸਿਰਫ ਸਾਡੇ ਛਿੱਤਰ ਮਾਰਨ ਵਾਸਤੇ ਹੈ। ਕੋਈ ਸੁਣਦਾ ਨਹੀਂ ਗੌਰਮਿੰਟ ਦਾ ਬੰਦਾ। ਇੱਥੇ ਸਾਰੇ ਪਿੰਡ ਪੱਧਰ ਤੋਂ ਉੱਤੇ ਉੱਠ ਕੇ, ਪਾਰਟੀ ਤੋਂ ਉੱਤੇ ਉੱਠ ਕੇ ਆਪਣੀ ਸੇਵਾ, ਮਾਨਵਤਾ ਦੀ ਸੇਵਾ ਕਰ ਰਹੇ ਨੇ। ਸਾਨੂੰ ਬਹੁਤ ਦੁੱਖ ਹੈ ਕਿ ਜੋ ਇਹ ਮਾਲ ਭਰਿਆ ਹੋਇਆ ਹੈ, ਇੱਕ ਮਹੀਨਾ ਪਹਿਲਾਂ ਮਾਲ ਭਰਿਆ ਹੈ, ਇਹ ਮੈਂ ਤੁਹਾਨੂੰ ਬੇਨਤੀ ਹੈ ਕਿ ਦਿਖਾਓ ਪ੍ਰਸ਼ਾਸਨ ਨੂੰ, ਥੈਲੇ ਖਰਾਬ, ਸੂਤਲੀ ਨਹੀਂ ਦਿੱਤੀ, ਨਹੀਂ ਤੇ ਇਹ ਅੱਜ ਹਜ਼ਾਰਾਂ ਥੈਲਾ ਅੱਜ ਕੰਮ ਆ ਸਕਦਾ ਸੀ। ਬਾਕੀ ਇਹ 6ਵੇਂ ਮਹੀਨੇ ਵਿੱਚ ਪੱਤਰਕਾਰ ਨੇ ਇੱਕ ਇਹਦੀ ਲਾਈ ਸੀ ਖਬਰ ਕਿ ਇਹ ਥੈਲੇ ਸਾਰੇ ਖਰਾਬ ਨੇ, ਵੀ ਇਹਦੇ 'ਚ ਮਿੱਟੀ ਨਾ ਪਵਾਓ, ਲੇਬਰ ਵੇਸਟ ਜਾ ਰਹੀ ਹੈ। ਲੇਕਿਨ ਪੱਤਰਕਾਰ ਦੀ ਉਸ ਖਬਰ ਤੇ ਵੀ ਕੋਈ ਐਕਸ਼ਨ ਨਹੀਂ ਹੋਇਆ। ਇੰਨੀ ਕੁ ਸਰਕਾਰ ਸਾਡੀ, ਮਤਲਬ ਉਹ ਹੈ ਸਾਡੇ ਸ਼ਾਗਿਰਦ, ਕਿੰਨਾ ਕੁ ਸਾਡੀ ਸੇਵਾ ਕਰਦੀ ਹੈ। ਬੇਨਤੀ ਹੈ ਲੋਕਾਂ ਨੂੰ, ਪਬਲਿਕ ਨੂੰ, ਆਪ ਮੁਹਾਰੇ ਹੋ ਕੇ ਆਪਣਾ ਹਿੱਤ ਆਪ ਬਚਾਓ। ਸਰਕਾਰਾਂ ਤੁਹਾਡਾ ਕੁਛ ਨਹੀਂ ਕਰਨਾ। ਸਰਕਾਰਾਂ ਖਾਣ ਵਾਸਤੇ ਇਕੱਠੀਆਂ ਹੋਈਆਂ ਨੇ, ਪੈਸਾ ਲੈਂਦੇ ਨੇ ਗੌਰਮਿੰਟ ਤੋਂ ਆਉਂਦਾ, ਆਪਣੇ ਜੇਬਾਂ ਭਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।